ਇਹ ਤਾਂ ਬਾਈ ਖਾਸਾ ਵੱਡਾ ਕੜਾਹ ਹੈ ਨਾ?
ਹਾਂ, ਇਹ 8 ਇੰਚੀ ਤੋਂ ਸਟਾਰਟ ਹੋ ਜਾਂਦੀ ਹੈ, ਛੋਟੀ ਘਰੇਲੂ।
ਅੱਛਾ ਜੀ। ਅੱਛਾ ਜੀ।
8, 10, 12 ਇੰਚੀ।
ਇਹ ਜਿਹੜੇ ਵੀਰ ਢਾਬਿਆਂ ਤੇ ਜਾਂ ਹੋਟਲਾਂ ਤੇ ਕਹਿ ਲਓ ਦਾਲ ਫਰਾਈ ਕਰਦੇ ਹੋਏ ਆ, ਇਹਦੇ ਚ ਕਰਦੇ ਨੇ ਹਨਾ ਕੇ ਨਾ।
ਦਾਲ ਫਰਾਈ ਇਹ ਉਹਦੇ ਵਿੱਚ ਕਰਦੇ ਨੇ।
ਅੱਛਾ ਬਾਈ, ਇੱਕ ਲਓ ਜੀ, ਆ ਗਈ ਸਰਬ ਲੋਹ ਦੀ ਹਾਂਡੀ।
ਤਾਂ ਸਰਬਲੋਹ ਦੀ ਹਾਂਡੀ ਆ, ਜਿਵੇਂ ਪਹਿਲਾਂ ਮਟਕੇ ਚੱਲਦੇ ਥੇ ਨਾ, ਮਟਕੇ ਚੱਲਦੇ ਤੇ ਉਹ ਟੁੱਟ ਜਾਂਦੇ ਥੇ।
ਅੱਛਾ,
ਇਹ ਚੀਜ਼ਾਂ ਲੌਂਗ ਟਾਈਮ ਵਾਲੀਆਂ ਨੇ ਜਿਨ੍ਹਾਂ ਦੀ
ਹਾਂ, ਚੈੱਕ ਕਰੋ ਜੀ, ਇਹ ਦਾਲ। ਲਓ ਜੀ, ਕਰੋ ਚੈੱਕ।
ਬਰਗਰ ਵਾਸਤੇ, ਪਾਓ ਭਾਜੀ, ਕੁਲਚੇ ਵਾਲਾ ਵੀ ਇਹੀ ਹੈ
ਲਾ ਬਰਗਰ ਵਾਲਾ ਆ ਗਿਆ। ਅੱਛਾ, ਬਰਗਰ ਕੁਲਚੇ ਵਾਲਾ ਵੀ ਇਹੀ ਹੁੰਦਾ ਬਾਈ? ਕੁਲਚੇ ਬਰਗਰ ਵਾਲੇ ਬਾਈ ਦੇਖ ਲਓ ਜੀ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ। ਅੱਛਾ ਜੀ, ਇਹ ਬਾਈ ਇਹ ਸਟੀਲ 'ਚ ਨੇ?
ਜੀ। ਇਹ ਸਟੀਲ 'ਚ ਨੇ
ਅੱਛਾ ਲਓ ਜੀ, ਸਟੀਲ ਦੀਆਂ ਹੈਗੀਆਂ ਨੇ। ਤੇ ਆਹ ਜਲੇਬੀਆਂ ਵਾਲਾ,
ਜੀ। ਇਹ ਜਲੇਬੀ ਵਾਲੀ ਤਵੀ ਹੈ।
ਲਓ ਜੀ, ਬਰਫ 110 ਕਿਲੋ।
110 ਕਿਲੋ, 110 ਕਿਲੋ ਇੱਕ ਦਾ।
ਬੱਲੇ ਬਈ, ਇਹ ਤਾਂ ਫਿਰ ਤਪਦੀ ਵੀ ਬਹੁਤ ਔਖੀ ਹੋਊਗੀ, ਬਹੁਤ ਟਾਈਮ ਬਾਅਦ।
ਇਹ ਮੈਂ ਇੱਕ ਵਾਰ ਨਹੀਂ, ਸਮਝ ਲਓ ਕਿ ਵੱਧ ਤੋਂ ਵੱਧ 2-4 ਮਿੰਟ 'ਚ ਗਰਮ ਹੋ ਗਈ।
ਭਾਂਡੇ ਸਾਰੇ ਆ ਗਏ ਇਹਨਾਂ ਕੋਲ, ਪਤੀਲੇ ਆ ਗਏ, ਜਲੇਬੀਆਂ ਵਾਲਾ ਆ ਗਿਆ, ਝਰਨੇ ਆ ਗਏ, ਹਨਾ ਜੀ।
A to Z ਤੁਹਾਨੂੰ। ਹਾਂਜੀ, ਗੁਰੂ ਘਰ ਦੀ ਆਈਟਮ, ਹਲਵਾਈ ਦੀ ਹੈਂਡਲ ਵਾਲਾ, ਇਹ ਬਾਂਸ ਵਾਲਾ ਪਲਟਾ ਕਹਿੰਦੇ ਆ।
ਫਿਰ ਅੱਛਾ
ਇਹ ਜ਼ਿਆਦਾਤਰ ਨਾ ਰਾਜਸਥਾਨ ਵਾਲੇ ਜਿਹੜੇ ਹਲਵਾਈ ਨੇ ਉਹ ਵਰਤਦੇ ਆ।
ਅੱਛਾ ਅੱਛਾ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਆਪਾਂ ਮਲੇਰਕੋਟਲੇ ਸ਼ਹਿਰ ਦੇ ਵਿੱਚ ਲੋਹਾ ਮਾਰਕੀਟ ਦੇ ਵਿੱਚ ਖੜੇ ਆ ਜੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਵਲੌਗਸ ਬਣਾ ਕੇ ਵਿਖਾਉਂਦਾ ਰਹਿੰਦਾ, ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਲੋਹਾ ਮਾਰਕੀਟ ਦੇ ਵਿੱਚ। ਆ ਦੇਖੋ ਬਾਹਰ ਪਈਆਂ ਨੇ ਵੱਡੀਆਂ ਵੱਡੀਆਂ ਕੜਾਹੀਆਂ ਦਿਖਾਉਣ ਲਈ, ਲੋਹੇ ਦੇ ਭਾਂਡੇ, ਲੋਹੇ ਦੇ ਬਰਤਨ ਵਿਖਾਉਣ ਲਈ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਸਾਰਾ ਐਕਸਪਲੋਰ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ, ਅੱਲਾ ਦਾ ਸ਼ੁਕਰ ਹੈ, ਸਭ ਵਧੀਆ ਹੈ, ਰੱਬ ਦੀ ਮਿਹਰ ਹੈ।
ਵਧੀਆ ਚੱਲ ਰਿਹਾ ਜੀ, ਚਲੋ ਸ਼ੁਕਰ ਹੀ ਚਾਹੀਦਾ। ਬਾਈ ਜੀ, ਸਮਾਨ ਮੈਂ ਜਾਂਦੇ ਜਾਂਦੇ ਨੇ ਦੇਖਿਆ, ਮੈਂ ਕਿਹਾ ਬਹੁਤ ਪਿਆ ਹੋਇਆ, ਤੇ ਮੇਰੇ ਸਬਸਕ੍ਰਾਈਬਰਸ ਨੇ, ਵਿਊਅਰਸ ਨੇ, ਮੈਂ ਕਿਹਾ ਵੀ ਸਾਰੇ ਥਾਵਾਂ ਤੋਂ ਆਪਣੇ ਨਾਲ ਜੁੜੇ ਨੇ, ਧੰਨਵਾਦੀ ਹਾਂ ਜੀ ਮੈਂ ਉਹਨਾਂ ਦਾ।
ਹੋਰ ਸੁਣਾਓ ਜੀ? ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਮੈਂ ਕਿਹਾ ਵੀ ਆਪਾਂ ਸਾਰਾ ਦੇਖੀਏ ਵੀ ਕਿਵੇਂ ਆ, ਕਿਵੇਂ ਤੁਸੀਂ ਆਪ ਮੈਨੂਫੈਕਚਰ ਕਰਦੇ ਹੋ, ਕਿੰਨੇ ਕਿੰਨੇ ਕਿਲੋ ਦੇ ਕੜਾਹੇ ਨੇ, ਕੀ ਰੇਟ ਹੈ, ਹਨਾ ਜੀ।
ਜੀ ਜੀ,
ਕਰ ਦੋ ਸ਼ੁਰੂ ਜੀ, ਆਜੋ ਬਸ ਤੁਸੀਂ।
ਬਿਲਕੁਲ ਬਿਲਕੁਲ। ਜਿਵੇਂ ਸਾਡੀ ਇਹ ਮੈਨੂਫੈਕਚਰਿੰਗ ਆਈਟਮ ਹੈ ਕੜਾਈ,
ਅੱਛਾ ਜੀ, ਦਿਖਾ ਬਈ ਮੁੰਡਿਆ। ਇਹ ਤਾਂ ਬਈ ਖਾਸਾ ਵੱਡਾ ਕੜਾਹਾ ਹੈ ਨਾ?
ਇਹ ਹਾਂ, ਇਹ 8 ਇੰਚੀ ਤੋਂ ਸਟਾਰਟ ਹੋ ਜਾਂਦੀ ਹੈ, ਛੋਟੀ ਘਰੇਲੂ 8, 10, 12 ਇੰਚੀ, 15 ਇੰਚੀ ਸਾਈਜ਼ ਜਿਹੜੇ, ਹਾਂ, ਜਿਹੜੇ ਛੋਟੇ ਆਏ, ਛੋਟੇ ਘਰੇਲੂ ਸਾਈਜ਼ ਆ ਜਾਂਦੇ, ਇਹ ਬੜੇ ਆ ਗਏ ਜਿਵੇਂ ਗੁਰਦੁਆਰੇ ਵਾਲੇ, ਹੋਟਲ ਲਾਈਨ ਵਾਲੇ, ਇਹ ਬੜੇ ਆ ਗਏ 30 32 ਇੰਚੀ, 50 ਇੰਚੀ ਆ ਵੱਡੇ ਕੜਾਹੇ ਆ ਗਏ
ਅੱਛਾ ਜੀ, ਅੱਛਾ ਜੀ। ਇੰਚ ਮਤਲਬ? ਅੱਛਾ, ਸਾਈਜ਼ ਚੜਾਈ 8-10 ਇੰਚ ਤੋਂ ਸਟਾਰਟ ਹੋ ਜਾਂਦੀ ਜੀ। ਦੇਖੋ ਜੀ ਜੀ, ਦਿਖਾ ਨੇੜਿਓਂ। ਹਾਂਜੀ ਹਾਂਜੀ, ਨੇੜੇ ਦਿਖਾਓ ਵੀਰੇ, ਨੇੜਿਓਂ। ਹਾਂਜੀ ਹਾਂਜੀ। ਅੱਛਾ ਜੀ, ਇਹ ਕੀ ਕੀ ਰੇਟ ਪੈਂਦੇ ਨੇ ਵੀਰ ਜੀ ਇਹ?
ਠੀਕ ਹੈ ਜੀ। ਇਹ ਸਰ ਸਮਝ ਲਓ ਕਿ ਸਟਾਰਟਿੰਗ ਹੋ ਜਾਂਦੀ ਹੈ 80 ਰੁਪਏ ਕਿਲੋ ਤੋਂ, 80, 90, 100, ਅਲੱਗ-ਅਲੱਗ ਵੈਰਾਈਟੀ ਦੇ ਉੱਪਰ ਹਿਸਾਬ ਨਾਲ ਹੈ ਕਿ ਜੈਸੀ ਕੁਆਲਿਟੀ ਉਸਾ ਰੇਟ, ਉਸ ਹਿਸਾਬ ਨਾਲ।
ਅੱਛਾ, ਕਿਲੋਆਂ ਦੇ ਹਿਸਾਬ ਨਾਲ ਹੁੰਦੇ ਆ ਇਹ। ਜੀ ਜੀ, ਅੱਛਾ ਜੀ ਜੀ, ਠੀਕ ਹੈ ਜੀ। ਅੱਛਾ, ਆਹ ਛੋਟੀਆਂ ਵੀ ਹੈਗੀਆਂ ਨੇ, ਇੱਧਰ ਦਿਖਾਇਓ ਜੀ।
ਇਹ ਛੋਟੀਆਂ ਨੇ।
ਲਓ ਜੀ, ਆਹ ਚੈੱਕ ਕਰੋ। ਜਿਵੇਂ ਹੁਣ ਆਹ ਬਾਈ, ਇਹ ਕਿੰਨੋ ਕਿਲੋ ਦੀ ਹੋਊਗੀ ਇਹ?
ਇਹਦਾ ਵਜਨ ਹੈਗਾ ਵੀਰ ਜੀ ਕੋਈ 14-15 ਕਿਲੋ। ਜਿਹੜੀ ਆਪਣੀ ਨਾਰਮਲ ਘਰੇ ਚੱਲਦੀ ਹੈ ਨਾ, ਪੰਜੀਰੀ ਵਾਸਤੇ, ਖੋਏ ਵਾਸਤੇ, ਜਿਵੇਂ 10, ਹਾਂ 10-15 ਕਿਲੋ ਖੋਏ ਵਾਸਤੇ।
ਅੱਛਾ, ਹੂੰ ਹੂੰ, ਹਾਂ ਜੀ, ਇਹੀ ਚੱਲਦੀਆਂ। ਅੱਛਾ ਜੀ, ਅੱਛਾ ਜੀ, ਆਹ ਦੇਖੋ ਜੀ।
ਇਹ ਘਰੇਲੂ ਆ ਗਈ, ਇਹ ਹਲਵਾਈ ਹੋਟਲ ਵਾਲੀ ਜਿਹੜੇ ਹਲਵਾਈ ਯੂਜ਼ ਕਰਦੇ ਇਹ, ਹਾਂ ਲੋਹੇ 'ਚ
ਅੱਛਾ, ਇਹ ਹੈ ਸਾਰੇ ਲੋਹੇ ਜੀ ਨੇ। ਅੱਛਾ, ਤੇ ਬਾਈ ਇਹ ਕਿਵੇਂ ਹਰੇਕ ਸਾਈਜ਼ ਦੀ ਅਵੇਲੇਬਲ ਰਹਿੰਦੀ ਆਪਣੇ ਕੋਲ?
All time.
ਅੱਛਾ, ਤੇ ਆਪਣਾ ਕੰਮ ਬਾਈ ਰਿਟੇਲ ਕੇ ਹੋਲਸੇਲ?
ਤੁਹਾਨੂੰ 8 ਇੰਚੀ ਤੋਂ ਲੈ ਕੇ 50 ਇੰਚੀ ਤੱਕ ਐਟ ਅ ਟਾਈਮ ਅਵੇਲੇਬਲ ਹੋਏਗੀ।
ਬਾਈਆਂ ਕੋਲ ਸਮਾਨ ਬਹੁਤ, ਬਸ ਵਲੌਗ ਐਂਡ ਤੱਕ ਦੇਖਿਓ ਤੁਸੀਂ, ਦਿਲਚਸਪ ਚੀਜ਼ਾਂ ਵਿਖਾਉਣ ਦੇ ਆਪਾਂ ਆਦੀ।
ਬਿਲਕੁਲ।
ਆਹ ਦੇਖੋ ਬਾਈ, ਆਹ ਚੈੱਕ ਕਰੋ, ਆਹ ਕੀ ਚੀਜ਼ਾਂ ਨੇ ਉਤਾਰ ਕੇ।
ਬਿਲਕੁਲ। ਇਹ ਫਰਾਈ ਪੈਨ ਨੇ ਜਿਹੜੇ ਹੋਟਲ, ਹਾਂ, ਇਹ ਕੋਟਡ ਹੁੰਦੇ, ਇਹ ਕੋਟਡ ਹੁੰਦੇ ਨੇ।
ਅੱਛਾ, ਇਹ ਵੀ ਲੋਹੇ ਦੇ ਨੇ? ਲਓ ਵੀ, ਜਿਹੜੇ ਹੋਟਲਾਂ 'ਚ ਵਰਤੇ ਜਾਂਦੇ ਨੇ। ਅੱਛਾ ਜੀ, ਦਿਖਾਇਓ ਜੀ।
ਹਾਂ, ਇਹ ਜਿਹੜੇ ਢਾਬਿਆਂ ਤੇ ਹੋਟਲਾਂ ਦੇ ਚੱਲਦੇ ਨਾ, ਇਹ ਉਹ ਚੀਜ਼ ਹੁੰਦੀ ਹੈ।
ਜੀ, ਲਓ ਜੀ, ਇਹ ਬਾਈ ਹੌਲੇ ਹੋਣਗੇ ਹਨਾ ਬਹੁਤ, ਦਾਲ ਇਹਨਾਂ 'ਚ ਬਹੁਤ ਵਧੀਆ ਫਰਾਈ ਫਰੂਈ ਕਰਦੇ ਨੇ।
ਇਹ ਹਾਂ, ਫਰਾਈ ਵਾਸਤੇ।
ਇਹ ਜਿਹੜੇ ਵੀਰ ਢਾਬਿਆਂ ਤੇ ਜਾਂ ਹੋਟਲਾਂ ਤੇ ਕਹਿ ਲਓ ਦਾਲ ਫਰਾਈ ਕਰਦੇ ਹੋਏ ਆ, ਇਹਦੇ 'ਚ ਕਰਦੇ ਨੇ ਹਿਲਾ ਕੇ ਹਨਾ।
ਇਹ ਦਾਲ ਫਰਾਈ ਇਹ ਉਹਦੇ ਵਿੱਚ ਕਰਦੇ ਨੇ ਇਹ।
ਅੱਛਾ ਬਾਈ, ਇੱਕ ਚੀਜ਼ ਪੁੱਛਣੀ ਸੀ ਤੁਹਾਨੂੰ, ਜੇ ਨੌਲੇਜ ਵਿੱਚ ਹੋਵੇ, ਜਿਵੇਂ ਆ ਜਾ ਬਈ ਨਾਲ ਨਾਲ, ਜਿਵੇਂ ਆਪਾਂ ਹੁਣ ਢਾਬੇ ਤੇ ਖਾਂਦੇ ਆ ਚੀਜ਼ਾਂ ਹਨਾ, ਟੇਸਟ ਲੱਗਦੀਆਂ ਨੇ, ਉਹ ਕੋਈ ਲੋਹੇ ਦੇ ਬਰਤਨ 'ਚ ਬਣਾਉਣ ਦਾ, ਅੱਜ ਕੱਲ੍ਹ ਐਲੂਮੀਨੀਅਮ ਵਰਤਣ ਲੱਗ ਗਏ ਆ ਸਾਰੇ ਜਣੇ, ਕੋਈ ਟੇਸਟ ਦਾ ਵੀ ਫਰਕ ਪੈਂਦਾ ਲੋਹੇ 'ਚ ਬਣਾਉਣ ਨਾਲ?
ਜੀ ਜੀ, ਹਾਂਜੀ, ਬਿਲਕੁਲ। ਹਾਂ ਹਾਂ ਜੀ, ਇਹਨਾਂ ਦਾ ਫਰਕ ਪੈਂਦਾ ਤਾਂ ਹੈ ਬਿਲਕੁਲ।
ਅੱਛਾ ਅੱਛਾ ਜੀ। ਲਓ ਜੀ, ਬਾਈ ਕਹਿੰਦਾ ਟੇਸਟ ਦਾ ਵੀ ਫਰਕ ਪੈਂਦਾ ਤੇ
ਲੋਹੇ ਦੀ ਆਈਟਮ 'ਚ ਬਣਾਵਾਂਗੇ ਤਾਂ ਦੇਖੋ ਲੋਹੇ ਦੇ ਅੰਸ਼ ਤਾਂ ਆਉਣਗੇ ਚੀਜ਼ ਦੇ ਵਿੱਚ, ਆਇਰਨ।
ਆਉਣਗੇ ਬਿਲਕੁਲ, ਆਇਰਨ ਬਿਲਕੁਲ ਜੀ।
ਇਹ ਟਿੱਕੀ ਤਵਾ ਹੋ ਗਿਆ ਜਿੱਦਾਂ, ਹਾਂ, ਟਿੱਕੀ ਵਾਸਤੇ,
ਲਓ ਜੀ, ਇਹ ਟਿੱਕੀ ਬਣਾਉਣ ਵਾਸਤੇ ਆ। ਲਓ ਜੀ, ਕਰੋ ਚੈੱਕ।
ਬਰਗਰ ਵਾਸਤੇ, ਪਾਓ ਭਾਜੀ, ਕੁਲਚੇ ਵਾਲਾ ਵੀ ਇਹੀ ਹੈ।
ਲਾ ਬਰਗਰ ਵਾਲਾ ਆ ਗਿਆ। ਅੱਛਾ, ਬਰਗਰ ਕੁਲਚੇ ਵਾਲਾ ਵੀ ਇਹੀ ਹੁੰਦਾ ਬਾਈ? ਕੁਲਚੇ ਬਰਗਰ ਵਾਲੇ ਬਾਈ ਦੇਖ ਲਓ ਜੀ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ ਇੱਥੋਂ ਲਿਜਾ ਸਕਦੇ। ਅੱਛਾ ਬਾਈ ਜੀ, ਰੇਟ ਆਪਣੇ ਬਾਜ਼ਾਰ ਨਾਲੋਂ ਕੰਟਰੋਲ ਰੇਟ ਰਹਿਣਗੇ, ਰਿਟੇਲ ਨਾਲੋਂ ਹੋਲਸੇਲ ਤੇ ਦਿੰਦੇ ਹੋ ਸਾਰਾ?
ਵੀਰ ਜੀ, ਸਾਰਾ ਆਪਣਾ ਕੰਮ ਹੋਲਸੇਲ ਦਾ ਹੀ ਹੈ, A to Z, A to Z ਆਪਣਾ ਕੰਮ ਹੋਲਸੇਲ ਦਾ ਹੈ।
ਓਕੇ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਬਾਈ, ਆ ਵੀ ਪਏ ਨੇ ਸਮਾਨ ਆਹ।
ਇਹ ਸਟੀਲ, ਹਾਂਜੀ, ਇਹ ਸਟੀਲ ਖੁਰਚਣੇ ਆ ਗਏ ਜੀ,
ਅੱਛਾ, ਸਟੀਲ ਦੇ ਨੇ। ਲਓ ਜੀ।
ਜਿਹੜੇ ਆਪਣੇ ਗੁਰੂ ਘਰ ਦੇ ਵਿੱਚ ਚੱਲਦੇ ਨੇ, ਹਲਵਾਈਆਂ ਦੇ ਚੱਲਦੇ ਨੇ।
ਅੱਛਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹਲਵਾਈ ਵੀਰ ਵਰਤਦੇ ਨੇ ਆਪਣੇ।
ਜੀ ਜੀ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਅੱਛਾ ਬਾਈ,
ਇਹ ਹਾਂਡੀਆਂ ਬਣਾਈ ਹੈ,
ਅੱਛਾ
ਜਿੱਦਾਂ ਸਰਬਲੋਹ ਦੀ ਹਾਂਡੀ ਆ, ਜਿਵੇਂ ਪਹਿਲਾਂ ਮਟਕੇ ਚੱਲਦੇ ਥੇ ਨਾ, ਮਟਕੇ ਚੱਲਦੇ ਤੇ ਉਹ ਟੁੱਟ ਜਾਂਦੇ ਥੇ।
ਲਓ ਜੀ, ਆ ਗਈ ਸਰਬ ਲੋਹ ਦੀ ਹਾਂਡੀ। ਅੱਛਾ,
ਇਹ ਚੀਜ਼ਾਂ ਲੌਂਗ ਟਾਈਮ ਵਾਲੀਆਂ ਨੇ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀ ਆਇਰਨ ਦੀ ਕਮੀ ਹੋ ਜਾਂਦੀ, ਆਇਰਨ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਇਹ ਚੀਜ਼ਾਂ ਚੱਲਦੀਆਂ।
ਹਾਂ, ਚੈੱਕ ਕਰੋ ਜੀ, ਇਹ ਦਾਲ ਬਣਾਉਣ ਵਾਸਤੇ ਜੀ।
ਬਹੁਤ ਬਹੁਤ ਨਜ਼ਾਰੇਦਾਰ ਚੀਜ਼ ਹੈ।
ਲਓ ਵੀ ਮਿੱਤਰੋ, ਚੀਜ਼ਾਂ ਤੁਹਾਨੂੰ ਘੈਂਟ ਮਿਲਣ ਵਾਲੀਆਂ ਨੇ। ਅਮਨ ਸਟੀਲ ਇੰਡਸਟਰੀਜ਼ ਹੈ।
ਅਮਨ ਸਟੀਲ ਇੰਡਸਟਰੀ।
ਲਓ ਜੀ, ਇਹ ਵੀਰੇ ਦਾਲ ਬਣਾਉਣ ਵਾਸਤੇ ਹੋਰ ਸਾਰਿਆਂ ਦੇ ਕੰਮ ਆਊ ਹਨਾ?
ਬਸ, ਹਾਂ, ਸਾਰਿਆਂ ਦੇ ਕੰਮ ਆਊ।
ਅੱਛਾ ਜੀ, ਲਓ ਜੀ, ਇਹ ਚ ਫਿਰ ਸਾਈਜ਼ ਸਾਰੇ ਹੈਗੇ ਨਾ, ਦੇਖੋ ਤੋੜ ਤੱਕ ਦਿਖਾਓ।
ਆਜੋ। ਤੇ ਸਾਰੀ ਸਾਈਜ਼ ਹੋ ਗਏ। ਹਾਂਜੀ,
ਠੀਕ ਹੈ ਜੀ, ਸਾਈਜ਼ ਵੀ ਆ ਗਏ ਇਹਦੇ ਚ। ਅੱਛਾ ਬਾਈ, ਹੋਰ ਕੀ ਕੀ ਆ? ਆਹ ਕੱਦੂਕਸ਼ ਕਰਨ ਵਾਸਤੇ ਜੀ ਆਈਟਮਾਂ।
ਇਹ ਕੱਦੂਕਸ਼ ਵਗੈਰਾ ਆ ਗਏ ਜੀ।
ਅੱਛਾ, ਇਹ ਕਿੰਨੇ ਕੁ ਦੀ ਪੈ ਜਾਂਦੀ ਇੱਕ ਭਾਜੀ ਇਹ?
ਇਹ ਅਲੱਗ-ਅਲੱਗ ਹੁੰਦੇ, 100 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, 100, 110, ਹਾਂ, 150, 250, ਅਲੱਗ-ਅਲੱਗ।
ਅੱਛਾ, ਲੋਹੇ 'ਚ ਵੀ। ਅੱਛਾ ਬਾਈ, ਆਹ ਖਤਰਨਾਕ ਜਿਹੀ ਚੀਜ਼ ਕੀ ਰੱਖੀ ਹੈ ਤੁਸੀਂ?
ਇਹ ਨਾ ਗੱਚਕ ਰੋਡ ਹੈ, ਇਹਦੇ ਵਿੱਚ ਬਲੇਡ ਪੈਂਦੇ ਆ।
ਅੱਛਾ ਅੱਛਾ, ਇਹ ਕਾਹਦੇ ਲਈ?
ਹਾਂ, ਜਿਹੜੇ ਗੱਚਕ ਪਰਮਲ ਦੇ ਪੀਸ ਕਰਦੇ ਆ ਨਾ, ਇਹ ਉਹਨਾਂ ਵਾਸਤੇ।
ਅੱਛਾ, ਸਿੱਧਾ ਕਰਕੇ। ਕਿਆ ਬਾਤ ਹੈ ਬਾਈ ਜੀ।
ਹਾਂਜੀ, ਬਿਲਕੁਲ।
ਅੱਛਾ, ਹੋਰ ਸਮਾਨ ਆ, ਚਮਟੇ ਵੀ ਪਏ ਨੇ ਬਾਈ ਕੋਲ। ਤੇ ਅੱਛਾ ਬਾਈ, ਆਹ ਜਿਹੜੀਆਂ ਰਹਿ ਗਈਆਂ ਸੀ ਆਪਣੀਆਂ ਇਹ, ਇਹਨਾਂ ਦਾ ਕੀ ਪ੍ਰਾਈਸ ਰਹਿੰਦਾ ਜੀ? ਆਹ ਜਿਹੜੀਆਂ ਤਵੇ ਨੇ ਜਿਹੜੇ ਆਹ?
ਇਹ ਵੀ ਸਰ ਆਪਣੇ ਸਮਝ ਲਓ ਕਿ 80 ਰੁਪਏ ਤੋਂ ਸ਼ੁਰੂ ਹੋ ਜਾਂਦੇ, 80, 90, 100 ਦੀ ਰੇਂਜ 'ਚ।
ਅੱਛਾ ਜੀ, ਠੀਕ ਹੈ। ਅੱਛਾ, ਬਾਈ ਕੋਲ ਸਮਾਨ ਅੱਗੇ ਹੋਰ ਵੀ ਹੈਗਾ, ਆਜੋ ਨਾਲ ਨਾਲ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ।
ਹਾਂਜੀ,
ਸਮਾਨ ਦਾ ਭੰਡਾਰ ਹੈ ਬਾਈ ਕੋਲ।
ਇਹ ਸਲਾਈਆਂ ਆ ਗਈਆਂ ਤੰਦੂਰ ਵਾਲੀ।
ਅੱਛਾ, ਇਹ ਬਾਈ ਲਓ ਜੀ, ਆਹ ਤੰਦੂਰ ਵਾਲੇ ਵੀਰਾਂ ਵਾਸਤੇ ਸਲਾਈਆਂ ਜੀ, ਚੈੱਕ ਕਰੋ।
ਹਾਂਜੀ,
ਆ ਲਓ ਜੀ, ਇਹ ਬਾਈ ਇਹ ਸਟੀਲ ਦੀ ਹੈ ਕਿ ਲੋਹੇ ਦੀ ਹੈ ਇਹ?
ਇਹ ਸਟੀਲ ਦੀਆਂ।
ਅੱਛਾ, ਇਹ ਕੀ ਰੇਟ ਪੈ ਜਾਂਦੀ ਜੀ ਇੱਕ ਇਹ?
ਇਹ ਸਮਝ ਲਓ ਕਿ 20 ਰੁਪਏ, 25 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਅੱਛਾ ਜੀ।
ਅਲੱਗ-ਅਲੱਗ ਸਾਈਜ਼ ਆ ਜਾਂਦੇ।
ਲਓ ਜੀ, ਆਹ ਚੈੱਕ ਕਰੋ ਸਾਰਾ ਸਮਾਨ ਜੀ।
ਸਟੀਲ ਦੀ।
ਇਹ ਤਾਂ ਆਪਣੇ ਹਲਵਾਈ ਵੀਰਾਂ ਵਾਸਤੇ ਆ ਮੇਨਲੀ, ਹਨਾ?
ਸਾਰਾ A to Z। ਇਹ ਹਲਵਾਈ ਵੀਰਾਂ ਵਾਸਤੇ।
ਖੁਰਚਣੇ ਆ ਜਿਹੜੇ ਆ, ਛਾਨਣੀਆਂ, ਪੋਣੀਆਂ ਹੀ ਕਹਿ ਲਓ, ਹਨਾ?
ਬਿਲਕੁਲ ਪੋਨੀਆਂ, ਹਾਂ।
ਛਾਨਣੀਆਂ ਕਹਿੰਦੇ ਇਹਨਾਂ ਨੂੰ, ਪੋਣੀਆਂ?
ਇਹਨੂੰ ਝਰਨੀਆਂ ਕਹਿੰਦੇ।
ਝਰਨੀਆਂ।
ਝਰਨੀਆਂ ਕਹਿੰਦੇ ਜੀ।
ਝਰਨਾ, ਹਾਂ ਜੀ। ਅੱਛਾ ਜੀ, ਇਹ ਬਾਈ ਇਹ ਸਟੀਲ 'ਚ ਨੇ?
ਇਹ ਸਟੀਲ 'ਚ ਨੇ।
ਅੱਛਾ, ਲਓ ਜੀ, ਸਟੀਲ ਦੀਆਂ ਹੈਗੀਆਂ ਨੇ। ਤੇ ਆਹ ਜਲੇਬੀਆਂ ਵਾਲਾ?
ਜੀ। ਇਹ ਜਲੇਬੀ ਵਾਲੀ ਤਵੀ ਹੈ।
ਲਓ ਜੀ, ਬਰਤਨ ਇਹਨਾਂ ਕੋਲ ਲੋਹੇ ਦੇ ਹਰ ਤਰ੍ਹਾਂ ਦੇ ਨੇ, ਜਿੰਨੇ ਕੁ ਵਰਤੇ ਜਾਂਦੇ ਨੇ ਮਾਰਕੀਟ ਦੇ ਵਿੱਚ।
ਸਾਰੇ A to Z ਮਾਰਕੀਟ ਦੇ ਵਿੱਚ।
ਜੀ ਜੀ।
ਇਹ ਜਿਹ 'ਚ ਲੱਡੂ ਤਿਆਰ ਹੁੰਦਾ ਹੈ।
ਲਓ ਜੀ, ਇਹ ਕਰੋ ਚੈੱਕ ਜੀ, ਲੱਡੂਆਂ ਵਾਲਾ।
ਲੱਡੂ ਵਾਲਾ ਝਰਨਾ।
ਅੱਛਾ ਜੀ।
ਲੱਡੂ ਹੋ ਗਿਆ। ਇਹ 'ਚ ਨਮਕੀਨ ਤਿਆਰ ਹੁੰਦੀ ਹੈ। ਭੁਜੀਆ ਨਮਕੀਨ ਵਾਲੇ।
ਅੱਛਾ, ਇਹ ਚ ਬਾਈ ਕਿਵੇਂ?
ਇਹਦੇ ਪਿੱਛੇ ਲੱਕੜੀ ਦਾ ਹੈਂਡਲ ਲਾ ਕੇ ਫਿਰ ਯੂਜ਼ ਹੁੰਦਾ ਇਹ।
ਆਹ ਦੇਖੋ ਬਈ। ਅੱਛਾ ਬਾਈ, ਵੀਡੀਓ ਚੱਲੀ ਜਾਂਦੀ ਆ, ਐਡਰੈਸ ਦੱਸ ਦਿਓ ਆਪਦਾ।
ਜੀ ਜੀ। ਐਡਰੈਸ ਵੀਰ ਜੀ, ਢਾਬੀ ਗੇਟ, ਲੋਹਾ ਬਾਜ਼ਾਰ, ਮਲੇਰਕੋਟਲਾ, ਸਰਕਾਰੀ ਪ੍ਰਾਇਮਰੀ ਸਕੂਲ ਦੇ ਬਿਲਕੁਲ ਸਾਹਮਣੇ, ਆਪੋਜ਼ਿਟ, ਅਮਨ ਸਟੀਲ ਇੰਡਸਟਰੀ, ਲੋਹਾ ਬਾਜ਼ਾਰ, ਮਲੇਰਕੋਟਲਾ।
ਆਪੋਜ਼ਿਟ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਧੰਨਵਾਦ ਬਾਈ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ ਹੈ, ਹਨਾ।
ਬਾਕੀ ਆ ਜਾਓ ਅੱਗੇ ਵੀ ਤੁਹਾਨੂੰ।
ਮੈਂ ਕਿਹਾ ਵੀ ਚਲੋ ਦੇਖੀਏ, ਐਕਸਪਲੋਰ ਕਰੀਏ ਜੇ ਆਪਾਂ ਅੱਜ ਮਲੇਰਕੋਟਲੇ ਆਏ ਆ।
ਹਾਂ, ਇੱਧਰਲਾ ਤਾਂ ਨਹੀਂ।
ਤੇ ਆਹ ਭੰਡਾਰ ਦੇਖੋ ਜੀ ਤੁਸੀਂ ਕੜਾਹੀਆਂ ਦਾ, ਆਹ ਕੱਦੂਕਸ਼ ਪਏ ਨੇ, ਸਮਾਨ ਇੱਕ ਤੋਂ ਇੱਕ ਹੈ ਜੀ।
ਜੀ ਜੀ, ਬਿਲਕੁਲ। ਕੱਦੂਕਸ਼ ਦਾ।
ਆ ਦੇਖੋ, ਆ ਜਾ ਬਈ, ਆ ਜਾ ਵੀਰੇ।
ਆ ਜਾਓ।
ਆਹ ਦਿਖਾ ਦਿਓ ਪਹਿਲਾਂ, ਇੱਧਰ ਵਾਲਾ ਰਹਿ ਗਿਆ ਸੀ।
ਇਹ ਬੜੀ ਸਾਈਜ਼ ਕੜਾਈ ਹੈ।
ਇਹ ਸੇਮ ਹੀ ਨੇ ਜੀ?
ਹਾਂਜੀ।
ਅੱਛਾ ਜੀ।
ਇਹ ਜਿਹੜੀ ਆਪਾਂ ਬਾਹਰੇ ਦੇਖੀ ਆ, ਉਸ ਤੋਂ ਵੱਡਾ ਸਾਈਜ਼ ਆ ਗਏ, ਬੜੇ ਸਾਈਜ਼ ਆ ਗਏ ਇਹ।
ਹੂੰ ਹੂੰ ਜੀ ਜੀ ਜੀ, ਠੀਕ ਹੈ, ਠੀਕ ਹੈ ਵੀਰ ਜੀ। ਤੇ ਲਓ, ਅੱਛਾ ਵੀਰੇ, ਦੂਰੋਂ ਕਿਸੇ ਨੇ ਮੰਗਵਾਉਣੀ ਹੋਵੇ ਪਹੁੰਚਾ ਦਿੰਦੇ ਹੋ ਕਿ ਮਹਿੰਗੀ ਪੈਂਦੀ ਜੇ ਕੋਈ ਮੰਗਵਾਉਂਦਾ?
ਇਹ ਸਾਰੇ ਇੱਥੇ ਕੜਾਈਆਂ। ਹਾਂ, ਹੋ ਜੂ। ਨਹੀਂ ਨਹੀਂ, ਹੋ ਜਾਂਦੀ ਹੈ ਡਿਲੀਵਰੀ, ਬਾਇਆ ਟਰਾਂਸਪੋਰਟ ਹੋ ਜਾਂਦੀ ਹੈ, ਬਾਇਆ ਬੱਸ ਰਾਹੀਂ ਹੋ ਜਾਂਦੀ ਹੈ।
ਅੱਛਾ ਅੱਛਾ ਜੀ, ਹਾਂ, ਪਹੁੰਚ ਜਾਂਦੀ।
ਹਾਂ, ਹੋ ਜਾਂਦੀ ਹੈ ਡਿਲੀਵਰੀ ਹੋ ਜਾਂਦੀ।
ਲਓ ਜੀ, ਤੁਸੀਂ ਬਾਕੀ ਦੂਰ ਵੀ ਇਹ ਪਹੁੰਚਾ ਦਿੰਦੇ ਨੇ।
ਆ ਜਾਓ।
ਲਓ ਜੀ, ਇਹ ਬਾਈ ਨੇ ਪੂਰੀ ਫੈਕਟਰੀ ਲਾ ਰੱਖੀ ਹੈ ਭਾਂਡਿਆਂ ਦੀ, ਹੈ ਬਰਤਨਾਂ ਦੀ।
ਬਿਲਕੁਲ ਜੀ, ਬਿਲਕੁਲ। ਇਹ ਸਾਰਾ ਬਰਤਨ ਦਾ ਸੈਟਅਪ ਹੈ।
ਲਓ ਜੀ, ਆਹ ਚੈੱਕ ਕਰੋ ਜੀ, ਉਧਰ ਦੇਖੋ, ਇਹ ਜਲੇਬੀਆਂ ਵਾਲੀਆਂ ਤਵੀਆਂ ਜੀ।
ਇੱਧਰ ਜਲੇਬੀ ਤਵੀ ਆ ਗਈ ਹੈ, ਜਲੇਬੀ ਤਵੀ ਆ ਗਈ।
ਠੀਕ ਹੈ ਬਾਈ ਜੀ।
ਉਧਰ ਚੁਰਾਂ ਆ ਗਈਆਂ ਜਿਹੜੀ ਆਪਣੇ ਗੁਰੂ ਘਰ ਦੇ ਵਿੱਚ ਚੱਲਦੀਆਂ ਨੇ ਤੰਦੂਰ।
ਅੱਛਾ ਜੀ।
ਹਾਂਜੀ, ਰੋਟੀ ਭੱਠੀ ਆ ਗਈ
ਆਹ ਲੋਹ ਬੜੀ ਵੱਡੀ ਬਾਈ ਰੱਖੀ ਹੈ, ਦਿਖਾਇਓ।
ਇਹ। ਹਾਂਜੀ,
ਕਿਆ ਬਾਤ ਆ। ਪਰਾਤਾਂ ਵੀ।
ਇਹ ਜਿਹੜੀ ਆਪਣੇ ਲੰਗਰਾਂ ਦੇ ਵਿੱਚ ਚੱਲਦੀ ਹੈ ਨਾ, ਪੱਕੀ ਚੁਰਾਂ ਦੇ ਵਿੱਚ ਚੋਰਸ ਪੱਟ ਕੇ ਉੱਥੇ ਪੱਕੀਆਂ ਫਿੱਟ ਹੁੰਦੀ ਹੈ।
ਅੱਛਾ ਜੀ। ਹੂੰ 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 ਕਿੰਨੇ ਕਿਲੋ ਦੀ ਹੋਊਗੀ ਬਾਈ ਇਹ ਤੋਲ ਦੇ ਵਿੱਚ?
ਇਹਦਾ ਐਸਟੀਮੇਟ ਇੱਕ ਦਾ weight ਆਇਆ ਜੀ 100 110 ਕਿਲੋ।
110 ਕਿਲੋ।
110 ਕਿਲੋ ਇੱਕ ਦਾ।
ਬੱਲੇ ਬਾਈ, ਇਹ ਤਾਂ ਫਿਰ ਤਪਦੀ ਵੀ ਬਹੁਤ ਔਖੀ ਹੋਊਗੀ, ਬਹੁਤ ਟਾਈਮ ਬਾਅਦ।
ਇਹ ਮੈਂ ਇੱਕ ਵਾਰ ਨਹੀਂ, ਸਮਝ ਲਓ ਕਿ ਵੱਧ ਤੋਂ ਵੱਧ 2-4 ਮਿੰਟ 'ਚ ਗਰਮ ਹੋ ਗਈ ਤੇ ਉਸ ਤੋਂ ਬਾਅਦ ਤਾਂ ਪੂਰਾ ਦਿਨ ਕੰਮ ਲਈ ਚੱਲੋ ਇਹਦੇ ਨਾਲ।
ਅੱਛਾ ਜੀ, ਕਿਆ ਬਾਤ ਹੈ।
ਹਾਂ ਹਾਂ, ਜ਼ਿਆਦਾ ਟਾਈਮ ਨਹੀਂ ਲੱਗਦਾ।
ਲਓ ਜੀ, ਇਹ ਲੋਹ ਆ ਗਈ।
ਜੀ ਜੀ।
ਆ ਫੇਰ ਕੜਾਹੇ ਆ ਗਏ ਵੱਡੇ ਬਾਈ।
ਆਈ
ਕੜਾਹਿਆਂ ਦਾ ਜ਼ਿਆਦਾ ਕੰਮ ਆਪਣਾ, ਹਨਾ?
ਆਪਣਾ ਕੜਾਹੀਆਂ ਦਾ ਜ਼ਿਆਦਾ ਕੰਮ ਹੈ ਜੀ।
ਅੱਛਾ ਜੀ, ਬਾਕੀ ਵੀ ਚਲੋ ਸਮਾਨ ਹੈਗਾ, ਟੱਪ ਆ ਗਏ, ਹਨਾ।
ਇਹ ਪਤੀਲੇ, ਹਾਂਜੀ, ਇਹ ਸਾਰੇ ਪਤੀਲੇ ਆ ਗਏ। ਇਹ 'ਚ ਬੜਾ ਸਾਈਜ਼ ਆ ਗਏ, ਮੈਂ ਤੁਹਾਨੂੰ ਦਿਖਾਣਾ।
ਅੱਛਾ ਜੀ। ਹੂੰ
ਬੜੇ ਸਾਈਜ਼ ਆ ਗਏ ਜਿਹੜੇ ਇਹਨਾਂ ਵਿੱਚ, ਇਹ ਜਿਹੜੇ ਗੁਰੂ ਘਰ ਦੇ ਵਿੱਚ ਚੱਲਦੇ ਆ ਨਾ, ਦਾਲ ਵਾਸਤੇ ਹੋ ਗਿਆ ਵੀਰ ਜੀ, ਦਾਲਾਂ ਵਾਸਤੇ ਹੋ ਗਿਆ ਵੱਡੇ।
ਹੂੰ ਜੀ ਜੀ, ਵੱਡੇ ਸਗਲੇ।
ਹਾਂਜੀ, ਇਹਨੂੰ ਅਸੀਂ ਦੇਗੇ ਕਹਿੰਦੇ ਆ ਉਰੇ।
ਕੀ ਬਾਤ ਹੈ ਬਾਈ ਭਾਂਡੇ ਸਾਰੇ ਆ ਗਏ ਇਹਨਾਂ ਕੋਲ, ਪਤੀਲੇ ਆ ਗਏ, ਜਲੇਬੀਆਂ ਵਾਲਾ ਆ ਗਿਆ, ਝਰਨੇ ਆ ਗਏ, ਹਨਾ ਜੀ।
ਜੀ। A to Z ਤੁਹਾਨੂੰ। ਹਾਂਜੀ, ਗੁਰੂ ਘਰ ਦੀ ਆਈਟਮ, ਹਲਵਾਈ ਦੀ ਔਰ ਹੋਟਲ ਲਾਈਨ ਦੀ, ਟੈਂਟ ਦੀ।
ਫਿਰ ਅੱਛਾ ਜੀ, ਅੱਛਾ ਜੀ। ਬਾਈ ਹਲਵਾਈ ਲਈ ਕੋਈ ਵੱਖਰਾ ਲਾਇਆ ਤੁਸੀਂ ਸਿਸਟਮ ਜਿਹ 'ਚ ਸਾਰਾ ਸਮਾਨ ਇਕੱਲੇ ਹਲਵਾਈ ਦਾ ਆਪਾਂ ਦਿਖਾਈਏ ਜੀ?
ਰੱਬ ਨੇ
ਹੈ ਆ ਸਿੱਪੀ ਹੈ ਜਿਵੇਂ, ਆਹ ਦੇਖੋ ਜੀ, ਇਹਨੂੰ ਲੱਕੜ ਦਾ ਮੁੱਠਾ ਲਾਇਆ ਹੋਇਆ, ਸਿੱਪੀ ਹੈ ਇਹ?
ਹਾਂਜੀ, ਖੁਰਚਣਾ ਇਹ।
ਅੱਛਾ, ਖੁਰਚਣਾ।
ਖੁਰਚਣਾ ਇਹ।
ਅੱਛਾ ਜੀ, ਇਹ
ਇਹ ਲੱਕੜ ਹੈਂਡਲ ਵਾਲਾ, ਇਹ ਬਾਂਸ ਵਾਲਾ ਪਲਟਾ ਕਹਿੰਦੇ ਆ। ਇਹ ਜ਼ਿਆਦਾਤਰ ਨਾ ਰਾਜਸਥਾਨ ਵਾਲੇ ਜਿਹੜੇ ਹਲਵਾਈ ਨੇ ਉਹ ਵਰਤਦੇ ਆ।
ਅੱਛਾ ਅੱਛਾ, ਠੀਕ ਹੈ ਜੀ। ਆਹ ਕੁੰਡੀਆਂ ਬਾਈ, ਇਹ ਲੋਹੇ ਦੀਆਂ?
ਇਹ ਲੋਹੇ ਦੀ ਕੁੰਡੀ ਹੈ, ਤੰਦੂਰ ਵਾਸਤੇ, ਰੋਟੀ।
ਅੱਛਾ, ਇਹ ਵੀ ਤੰਦੂਰ ਵਾਸਤੇ ਆ? ਅੱਛਾ, ਰੋਟੀ ਕੱਢਣ ਵਾਸਤੇ। ਲਓ ਜੀ, ਆਹ ਸਟੀਲ ਦੀਆਂ ਆ ਗਈਆਂ, ਆਹ ਕੁੰਡੀਆਂ ਸਟੀਲ ਦੀਆਂ ਨੇ ਜੀ, ਕਰੋ ਚੈੱਕ।
ਇਹ ਸਟੀਲ ਦੀ ਆ ਗਈ ਆ,
ਆ ਸਟੀਲ ਦੇ ਤਵੇ।
ਸਟੀਲ ਦੇ ਤਵੇ ਆ ਗਏ
ਅੱਛਾ, ਇਹ ਟਿੱਕੀਆਂ ਟੁੱਕੀਆਂ ਲਈ ਚੱਲਦੇ ਨੇ ਵੀ?
ਟਿੱਕੀਆਂ ਵਾਸਤੇ, ਟਿੱਕੀ, ਪਾਓ ਭਾਜੀ, ਇਹਨਾਂ ਵਾਸਤੇ।
ਅੱਛਾ ਅੱਛਾ, ਇਹਦਾ ਕੀ ਫਾਇਦਾ, ਚਿਪਕਦੀ ਨਹੀਂ ਚੀਜ਼ ਨਾਲ?
ਜੇ ਜਿੱਦਾਂ ਗ੍ਰੇਵੀ ਵਾਲੀ ਕੋਈ ਆਈਟਮ ਹੈ, ਗ੍ਰੇਵੀ ਵਾਲੀ ਨਾ ਜਿਹੜੀ ਲੋਹੇ ਦੇ ਵਿੱਚ ਬਣਦੀ ਹੈ ਉਹ ਕਾਲੀ ਹੋ ਜਾਂਦੀ ਹੈ, ਇਹ 'ਚ ਕਾਲੀ ਨਹੀਂ ਹੁੰਦੀ ਗ੍ਰੇਵੀ।
ਹਾਂਜੀ ਹਾਂਜੀ ਜੀ ਜੀ, ਓਕੇ,
ਇਹ 'ਚ ਗ੍ਰੇਵੀ ਅਗਰ ਰੈੱਡ ਹੈ ਤਾਂ ਰੈੱਡ ਹੀ ਰਹੂਗੀ, ਸੜਦੀ ਨਹੀਂ।
ਰੈੱਡ ਰੋ ਮਤਲਬ ਸੜਦੀ ਨਹੀਂ ਚੀਜ਼, ਉਹ ਜਿਵੇਂ ਸੜ ਕੇ ਖਰਾਬ ਹੋ ਜਾਂਦੀ ਹੈ।
ਹਾਂ, ਕੁਛ ਆਈਟਮ ਇਹਦੇ ਤੇ ਵਧੀਆ ਬਣਦੀ ਹੈ ਜੀ।
ਅੱਛਾ ਅੱਛਾ ਜੀ। ਬਈ ਸਮਾਨ ਤਾਂ ਸਾਰਾ ਇੱਕ ਤੋਂ ਇੱਕ ਰੱਖ ਰੱਖਿਆ ਹੈ।
A to Z। ਹਾਂਜੀ,
ਹਾਂਜੀ। ਅੱਛਾ ਜੀ, ਆ ਆਪਣੀ ਆ ਗਈਆਂ ਸਾਹਮਣੇ ਖੁਰਚਣੇ ਆ ਗਏ ਜੀ, ਆ ਸਾਰਾ ਸਮਾਨ ਹੋ ਗਿਆ।
ਖੁਰਚਣੇ ਆ ਗਏ। ਹਾਂਜੀ,
ਬਈ ਆ ਦਿਖਾਇਓ, ਆ ਕਾਹਦੇ ਵਾਸਤੇ ਨੇ ਆ?
ਇਹ ਸਨੈਕਸ ਝਰਨੀ ਹੈ।
ਅੱਛਾ, ਪਕੌੜੇ ਆਲੂ ਵਾਲੇ ਸਨੈਕਸ ਕੱਢਣ ਵਾਸਤੇ ਹਨਾ, ਮਨਚੂਰੀਅਨ ਵਗੈਰਾ ਤਲ ਕੇ।
ਹਾਂਜੀ, ਸਨੈਕਸ ਕੱਢਣ ਵਾਸਤੇ।
ਲਓ ਵੀ ਆਹ ਚੱਕੋ, ਕਿੱਡਾ ਵੱਡਾ ਲੱਕੜ ਦੇ ਮੁੱਠੇ ਵਾਲਾ।
ਜੀ ਜੀ ਬਿਲਕੁਲ।
ਬਈ ਕਿੰਨੇ ਕੁ ਦਾ ਪੈਂਦਾ ਇਹ?
ਹਾਂਜੀ, ਇਹ ਸਰ ਹਮ ਲੋਗ ਕਿ ਆਪਣੇ ਸਟਾਰਟਿੰਗ ਹੋ ਜਾਂਦਾ 200 ਤੋਂ ਸ਼ੁਰੂ ਹੋ ਜਾਂਦਾ, 200, 250, 300, ਅਲੱਗ-ਅਲੱਗ ਸਾਈਜ਼ ਦੇ ਅਕੋਰਡਿੰਗ।
ਅੱਛਾ, 200 ਤੋਂ ਆਹ। ਸਾਈਜ਼ ਦੇ ਹਿਸਾਬ ਨਾਲ, ਸਾਈਜ਼ ਦੇ ਅਕੋਰਡਿੰਗਲੀ ਰੇਟ ਹੈ ਜਿਹੜਾ ਵੈਰੀ ਕਰਦਾ ਹੈ।
ਇਹ 'ਚ ਹਮ ਲੋਗ ਕੀ 6-7 ਸਾਈਜ਼ ਹੁੰਦੇ ਆ, 6-7 ਸਾਈਜ਼ ਹੁੰਦੇ।
ਅੱਛਾ ਜੀ, ਠੀਕ ਹੈ, 200 ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ
ਕਿਆ ਬਾਤ ਹੈ ਜੀ, ਬਾਈ ਜੀ ਦੇ ਕੋਲ ਸਮਾਨ ਤੇ ਬਹੁਤ ਵਧੀਆ।
ਬਿਲਕੁਲ।
ਤੇ ਹਲਵਾਈਆਂ ਵਾਸਤੇ ਹੈਗਾ ਸੈਕਸ਼ਨ ਅੱਡ ਜੀ ਕੋਈ?
ਉਹ ਅਲੱਗ ਸੈਕਸ਼ਨ ਦਰਅਸਲ ਮਿਕਸ ਹੀ ਹੋਇਆ ਹੈ
ਅੱਛਾ ਅੱਛਾ, ਠੀਕ ਹੈ ਜੀ।
ਸਾਰਾ A to Z।
ਤੇ ਹੋਰ ਕੁਝ ਦਿਖਾਣਾ ਬਾਈ ਜੀ? ਲਓ ਜੀ, ਆਹ ਚੈੱਕ ਕਰੋ ਤੁਸੀਂ, ਇਹ ਮੈਨੂੰ ਲੱਗਦਾ ਅਲੱਗ ਸੈਕਸ਼ਨ ਇਹੀ ਬਣਾਇਆ।
ਇੱਧਰ ਜੀ ਜੀ ਬਿਲਕੁਲ। ਸੈਕਸ਼ਨ ਆ ਗਿਆ ਹਲਵਾਈ ਆਈਟਮ ਦਾ।
ਅੱਛਾ ਜੀ।
ਤੇ ਇੱਧਰ ਜਿੱਦਾਂ ਜਾਲੀ ਵਾਲੀ ਪੋਣੀ ਹੋ ਗਈ, ਸੁਰਾਖ ਵਾਲੀ ਪੋਣੀ, ਫਰਾਈ ਵਾਸਤੇ, ਇਹ ਫਰਾਈ ਵਾਸਤੇ ਹੋ ਗਈ।
ਲਓ ਜੀ, ਜਾਲੀ ਵਾਲੀ ਆ ਫਰਾਈ ਕਰਨ ਵਾਸਤੇ।
ਇਹ ਡੋਰੀਆਂ ਹੋ ਗਈਆਂ ਤੇਲ ਵਗੈਰਾ ਵਾਸਤੇ, ਤੇਲ ਕੱਢਣ ਵਾਸਤੇ।
ਲੈ ਵੀ ਦਿਖਾ ਕੋਲੋਂ। ਕਿਆ ਬਾਤਾਂ ਨੇ ਬਾਈ, ਆਈਟਮਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ।
ਇਹ ਖੁਰਪੀਆਂ ਹੋ ਗਈਆਂ, A to Z।
ਅੱਛਾ ਬਾਈ, ਰੇਟ ਵੱਲੋਂ ਹੋਵੇ ਹੈ?
ਰੇਟ ਰੱਬ ਨੇ ਚਾਹਿਆ ਵੀਰ ਜੀ ਤੁਹਾਨੂੰ ਪੂਰੇ ਏਰੀਏ ਦੇ ਅਕੋਰਡਿੰਗ ਤੁਹਾਨੂੰ ਰੇਟ ਦੇ ਵਿੱਚ ਡਿਸਕਾਊਂਟ ਮਿਲੇਗਾ।
ਅੱਛਾ ਜੀ, ਠੀਕ ਹੈ ਜੀ।
ਬਿਲਕੁਲ।
ਹਾਂ, ਆਪਾਂ ਵੀ ਬਾਹਰੋਂ ਦੇਖ ਕੇ ਨਾ ਸਮਾਨ ਬਾਈਆਂ ਕੋਲ ਕਾਫੀ ਪਿਆ ਸੀਗਾ, ਮੈਂ ਕਿਹਾ ਇੱਥੇ ਹੀ ਜਾਂਦੇ ਹਨਾ, ਤੇ ਉਹ ਦੇਖ ਕੇ ਆਏ ਆ, ਸਾਨੂੰ ਆ ਦੇਖ ਕੇ ਤਾਂ ਵਧੀਆ ਲੱਗਿਆ ਬਈ, ਆ ਕੇ ਵੀ ਵਧੀਆ ਲੱਗਿਆ, ਕਿਉਂਕਿ ਸਮਾਨ ਹੀ ਦੇਖ ਲਿਆ।
ਜਿਹੜਾ ਜੀ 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 ਬਿਲਕੁਲ ਜੀ ਬਿਲਕੁਲ
ਕਿਉਂਕਿ ਆਪਾਂ ਜਾਂਦੇ ਨਾ ਸ਼ਾਪਸ ਤੇ, ਜ਼ਿਆਦਾਤਰ ਬਰਤਨ ਸਟੀਲ ਦੇ ਹੁੰਦੇ ਨੇ।
ਬਿਲਕੁਲ। ਬਹੁਤ ਬਹੁਤ ਲੋਕਾਂ ਨੂੰ ਮਲੇਰਕੋਟਲੇ ਦਾ ਪਤਾ ਨਹੀਂ ਸੀ, ਤਾਂ ਬਾਅਦ ਚ ਅਸੀਂ ਬਾਹਰ ਗਏ ਜਦ ਉਹਨਾਂ ਨੇ ਦੱਸਿਆ, ਕਹਿੰਦੇ ਯਾਰ ਅਸੀਂ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾ ਰਹੇ ਸੀ, ਕੋਈ ਜਗਾਧਰੀ ਜਾ ਰਿਹਾ, ਕੋਈ ਕਿਤੇ ਜਾ ਰਿਹਾ ਭਾਂਡੇ ਲੈਣਾ ਕੜਾਹੇ ਵਾਸਤੇ।
ਹਾਂ ਜੀ। ਅੱਛਾ, ਭਾਂਡੇ ਲੈਣ ਲਈ। ਲਓ ਜੀ,
ਹੁਣ ਜਦ ਉਹਨਾਂ ਨੂੰ ਆ ਕੇ ਜਦ ਉਹਨਾਂ ਨੂੰ ਮਿਲੇ, ਉਹ ਦੱਸਿਆ, ਕਹਿੰਦੇ ਯਾਰ ਵਾਕਈ ਕਹਿੰਦੇ ਬਹੁਤ ਫਰਕ ਪੈਂਦਾ ਜੀ, ਬਹੁਤ ਫਰਕ ਪੈਂਦਾ
ਵੀਡੀਓ ਨਾਲ ਬਹੁਤ ਫਰਕ ਪੈਂਦਾ ਬਾਈ, ਦੂਰ ਦੂਰ ਤੱਕ ਦੁਨੀਆ ਨੂੰ ਪਤਾ ਲੱਗਦਾ ਵੀ ਕਿਹੜੇ ਸ਼ਹਿਰ 'ਚੋਂ ਕਿਹੜੀ ਚੀਜ਼ ਬਾਈ ਵਧੀਆ ਮਿਲਦੀ ਹੈ ਹਨਾ ਜੀ।
ਬਿਲਕੁਲ।
ਸੋ
ਇਹ ਤਾਂ ਹੁਣ ਸਮਝ ਲਓ ਮਲੇਰਕੋਟਲਾ ਬੜੀ ਮੰਡੀ ਬਣ ਗਈ ਇੰਡੀਆ ਦੀ ਜੀ।
ਬਣ ਗਈ, ਬਣ ਗਈ ਜੀ। ਮੈਂ ਕਹਿੰਦਾ ਇੱਥੇ ਕੱਪੜਾ, ਲੋਹਾ ਬਾਜ਼ਾਰ ਆ ਗਿਆ, ਸਬਜ਼ੀ ਦਾ ਹੱਬ ਬਣ ਗਿਆ ਨਾ ਜੀ।
ਲੋਹਾ, ਸਬਜ਼ੀ ਦੀ ਬਿਲਕੁਲ, ਬਿਲਕੁਲ, ਹੱਬ ਬਣ ਗਿਆ।
ਉਧਰ ਨਰਸਰੀਆਂ ਨੇ ਬਾਈਆਂ ਦੀਆਂ, ਬਹੁਤ ਵਧੀਆ ਸਿਸਟਮ ਹੈ ਜੀ, ਵਧੀਆ ਲੱਗਦਾ ਆਣ ਕੇ।
ਬਿਲਕੁਲ ਬਿਲਕੁਲ
ਸਾਡਾ ਗਵਾਂਢੀ ਸ਼ਹਿਰ ਹੈ ਜੀ, ਆਪਾਂ ਪਟਿਆਲੇ ਤੋਂ ਆ ਤੇ ਤੁਸੀਂ ਮਲੇਰਕੋਟਲੇ ਤੋਂ।
ਬਿਲਕੁਲ ਜੀ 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 ਬਿਲਕੁਲ। ਪਟਿਆਲੇ ਵੀ ਉਰੇ ਹੀ ਜਾਂਦਾ ਹੈ।
ਅੱਛਾ ਜੀ, ਲਓ ਜੀ, ਪਟਿਆਲੇ ਵੀ ਕਹਿੰਦੇ ਇੱਥੋਂ ਹੀ ਜਾਂਦਾ।
ਹਾਂ, ਪਟਿਆਲੇ ਦੁਕਾਨਾਂ ਤੇ ਵੀ ਉਰੇ ਹੀ ਜਾਂਦਾ।
ਤੇ ਅੱਛਾ ਬਾਈ, ਉਹ ਸਮਾਨ ਪਿਆ ਹੈਗਾ, ਆਹ ਦਿਖਾਇਓ ਜੀ, ਆਹ ਕਿਵੇਂ ਆ?
ਹਾਈ, ਇਹ ਆਲੂ ਫਿੰਗਰ ਮਸ਼ੀਨ ਹੈ।
ਆਹ ਅੱਛਾ, ਇਹ ਦਿਖਾਓ ਕਿਵੇਂ ਹੈ ਜੀ।
ਆਲੂ ਇਹ ਹੁੰਦੀ ਹੈ,
ਇਹ ਲੋਹੇ ਚ ਆ ਕਿ ਦੇਗੀ ਚ ਹੁੰਦੀ ਹੈ ਬਾਈ ਇਹ?
ਇਹ ਦੇਗ ਦੀ ਹੁੰਦੀ ਹੈ ਵੀਰ ਜੀ।
ਅੱਛਾ, ਇੱਥੇ ਆਲੂ ਰੱਖੋ,
ਆਲੂ ਰੱਖੋ, ਇਹਨੂੰ ਪ੍ਰੈਸ ਕਰ ਦਿਓ, ਮਿੰਟੋ ਮਿੰਟ।
ਇਹ ਤਾਂ ਫਿਰ ਮਿੰਟੋ ਮਿੰਟ ਕਰਦਾ ਕੰਮ, ਕੱਲਾ ਕੱਲਾ ਕੱਟਣ ਨਾਲੋਂ।
ਮੈਂ ਕਿਹਾ ਜੀ, ਜਿਨ੍ਹਾਂ ਨੇ ਸਮਝ ਲਓ ਕਿ 5 5 7 10 ਬੋਰੀਆਂ ਕਰਨੀਆਂ ਨੇ, ਇਹਦੇ ਵਾਸਤੇ ਅੱਧੇ ਘੰਟੇ ਦੀ ਖੇਡ ਹੈ ਸਾਰੀ।
ਬਿਲਕੁਲ। ਅੱਛਾ ਬਾਈ, ਮੰਨ ਲਓ ਇਹ ਕਿੰਨੇ ਕੁ ਦਾ ਪੈ ਜਾਂਦਾ ਇਹ?
ਇਹ ਸਰ ਸਮਝ ਲਓ 1800 ਤੋਂ ਸ਼ੁਰੂ ਹੋ ਜਾਂਦਾ, 1800, 2000, 2200 ਅਲੱਗ ਅਲੱਗ ਹੈ, ਅਕੋਰਡਿੰਗ ਟੂ ਸਾਈਜ਼, ਬਰੀਕ ਮੋਟਾ।
ਅੱਛਾ, ਵੱਡਾ ਛੋਟਾ ਅਕੋਰਡਿੰਗ ਟੂ ਸਾਈਜ਼ ਹਨਾ। ਠੀਕ ਠੀਕ ਹੈ ਬਾਈ ਜੀ। ਅੱਛਾ ਜੀ, ਹੋਰ ਤਾਂ ਨਹੀਂ ਕੁਝ ਰਹਿ ਗਿਆ ਬਾਈ ਜੀ?
ਬਿਲਕੁਲ,
ਠੀਕ ਹੈ, ਓਕੇ ਜੀ ਸਾਰਾ। ਲਓ ਵੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ ਛੋਟਾ ਜਿਹਾ, ਜਿਸ ਚ ਮੈਂ ਤੁਹਾਨੂੰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਐਕਸਪਲੋਰ ਕਰਨ, ਐਕਚੁਅਲੀ ਇੱਕ ਸ਼ਾਪ ਤੇ ਆ ਸਕਿਆ, ਪੂਰਾ ਬਾਜ਼ਾਰ ਐਕਸਪਲੋਰ ਕਰਨਾ ਔਖਾ ਹੋ ਜਾਊਗਾ ਹਨਾ ਜੀ।
ਬਾਕੀ ਸਾਰਾ ਆ ਗਿਆ ਤੁਹਾਡੇ ਕੋਲ। ਸ਼ੋਰ, ਔਖਾ ਹੋ ਜੀ,
ਸੋ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤਾਂ ਜੋ ਸਾਰੇ ਵੀਰ ਭਰਾਵਾਂ ਕੋਲ ਜਾਣਕਾਰੀ ਇਹ ਜਾ ਸਕੇ ਵੀ ਕਿੱਥੋਂ ਕਿਹੜਾ ਸਮਾਨ ਮਿਲਦਾ, ਤੇ ਵਲੌਗ ਆਪਣੇ ਹੁੰਦੇ ਨੇ ਜੀ ਸਾਰੇ ਇਨਫੋਰਮੇਸ਼ਨਲ।
ਬਿਲਕੁਲ
ਸੋ ਧੰਨਵਾਦ ਦੋਸਤੋ ਵਲੌਗ ਦੇਖਣ ਲਈ ਜੀ।
ਬਿਲਕੁਲ। Okay, thank you.